ਜਦੋਂ ਵੀਰ ਨੇ ਸਾਡੀ ਬੀਬੀ ਤੇ ਸਰਬਜੀਤ ਤੇ ਨਾ ਮੁੱਤੇ ਜਿੰਨਾ ਮੇਰੇ ਤੇ ਮੁੱਤੇ ਜਿਵੇਂ ਜਯੋਤਵੀਰ ਦੇ ਹੁਣ ਹਾਲਾਤ ਬਣੇ ਹੋਏ ਨੇ ਜਯੋਤਵੀਰ ਮਾਨਕ ਦੇ ਤਾਂ ਡਿਪਰੈਸਡ ਕਿਹਾ ਜਾਂਦਾ ਵੀ ਉਹ ਡਿਪਰੈਸਡ ਬਹੁਤ ਚੱਲ ਰਹੇ ਨੇ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਕੁਲੀ ਮਾਨਕ ਦੇ ਜਾਣ ਤੋਂ ਬਾਅਦ ਨਹੀਂ ਹੁਣ ਤਾਂ ਕਾਫੀ ਇੰਪਰੂਵ ਹੈ ਹੁਣ ਤਾਂ ਠੀਕ ਹੈ ਕਾਫੀ ਮਰਦ ਨੂੰ ਕਿਹੜਾ ਉਹਨਾਂ ਕੋਲ ਹਾਂ ਹਾਂ ਕਾਫੀ ਹੁਣ ਤਾਂ ਸਿਆਣੀਆਂ ਗੱਲਾਂ ਕਰਦਾ ਹੁਣ ਤਾਂ ਪਹਿਲਾਂ ਵਾਲੀ ਗੱਲ ਨਹੀਂ ਰਹੀ ਲੌਸ ਤਾਂ ਹੁੰਦਾ ਹੀ ਹੈ ਦੇਖੋ ਜੀਵਨ 'ਚ ਜਿਹੜਾ ਉਹ ਸਮਾਂ ਬੀਤ ਗਿਆ ਉਹ ਮੁੜ ਕੇ ਤਾਂ ਆਉਣਾ ਨਹੀਂ 골ਡਨ ਯੁਗ ਸੀਗਾ ਉਹ ਉਦੋਂ ਇਨੇ ਰਾਈਜ਼ ਕਰਨਾ ਸੀ 1 ਲੱਖ ਤੋਂ ਲੋਕਾਂ ਨੇ ਚੱਕਣਾ ਸੀ ਮਾਨਕ ਸਾਹਿਬ ਦਾ ਫਰਜ ਹੁੰਦਾ ਉਹ ਸਮਾਂ ਬਣ ਗਿਆ ਉਹ ਰਲਣਾ ਤਾਂ ਹੈ ਨਹੀਂ ਪਹਿਲਾਂ ਨਾਲੋਂ ਠੀਕ ਹੈ ਕਾਫੀ ਠੀਕ ਹੈ ਕੀ ਲੱਗਦਾ ਹੈ ਕੀ ਕਾਰਨ ਰਹੇ ਨੇ ਵੀ ਇਦਾਂ ਦੇ ਹਾਲਾਤ ਬਣੇ ਕੀ ਕਹਿ ਸਕਦੇ ਹੁਣ ਇਹਨੂੰ ਵੀ ਫਾਦਰ ਸਾਹਿਬ ਦਾ ਕੰਮ ਕਰ ਗਿਆ ਕੀ ਕੀ ਹੋਇਆ ਤੇ ਪਿੱਛੇ ਕੀ ਰੀਜਨ ਚੱਲਿਆ ਕੁਝ ਸਮਝੋ ਬਾਰੇ ਕਹਾਣੀ ਅਛਾ ਜਦੋਂ ਕਲਾਕਾਰ ਸਾਰੇ ਕਹਿੰਦੇ ਆ ਵੀ ਪਹਿਲ ਬੱਸ ਸਟੈਂਡ ਵਾਲੇ ਪਾਸੇ ਨਹੀਂ ਹੁੰਦੇ ਸੀ ਪਹਿਲਾਂ ਭਾਰਤ ਨਗਰ ਚੌਂਕ ਦੇ ਕੋਲ ਸਾਰੇ ਕਲਾਕਾਰ ਹੁੰਦੇ ਸੀਗੇ ਹਾਂ ਉਹਦੇ ਨੇੜੇ ਤੇੜੇ ਹੀ ਰਹਿੰਦੇ ਸੀਗੇ ਸਾਰੇ ਹਾਂ ਦਰਪਨ ਸਟੂਡੀਓ ਦੇ ਸਾਹਮਣੇ ਇਧਰੋਂ ਜਾਂਦੇ ਨੂੰ ਲੈਫਟ ਉਹ ਪਿੱਪਲ ਜਿਹਾ ਖੜਾ ਮੇਰੇ ਖਿਆਲ ਹੁਣ ਤਾਂ ਚੱਕ ਤਾ ਹੁਣਾ ਡਬਲ ਸੜਕ ਘਰ ਤੇ ਖੜਾ ਹੈ ਮੇਰੇ ਖਿਆਲ ਹੈ ਉਹ ਉਹਦੇ ਸਾਹਮਣੇ ਜਿਹੜੀ ਬਿਲਡਿੰਗ ਸੀਗੀ ਉਹ ਸਾਡੇ ਬਹੁਤ ਮਹਾਨ ਬੰਦੇ ਹੋਏ ਆਪਣੇ ਰਾਗੀ ਪਦਮਸ਼੍ਰੀ ਸਰਦਾਰ ਸੋਹਣ ਸਿੰਘ ਜੀ ਜੀ ਉਹਨਾਂ ਦੇ ਉਹ ਚਾਰੇ ਹੁੰਦੇ ਸੀ ਉੱਥੇ ਹੁੰਦੇ ਸੀ ਇਹ ਸਾਰੇ ਕਲਾਕਾਰ ਹਾਂ ਤੇ ਬਾਅਦ ਚ ਫਿਰ ਬੱਸ ਸਟੈਂਡ ਦੇ ਸਾਹਮਣੇ ਬਾਅਦ ਚ ਡਾਕਟਰ ਮੋਗੇਵਾਲਾ ਸਾਭ ਦੀ ਬਿਲਡਿੰਗ ਚ ਉਹਨਾਂ ਚ ਆ ਗਏ ਫਿਰ ਉਧਰੋਂ ਸਾਡੇ ਭੋਲੇ ਵੀਰ ਜੀ ਹੁਣੀ ਟਿੱਕਾ ਜੀ ਹੁਣੀ ਸਾਡੇ ਪੋਲੀਟਿਕਲ ਨੇ ਜਿਹੜੇ ਇਹਨਾਂ ਨੇ ਬਿਲਡਿੰਗ ਕਲਾਕਾਰਾਂ ਵਾਸਤੇ ਬਣਾਈ ਕੀਰਸ ਪੇਰਾ ਵੀ ਵਿਚਾਲੇ ਹੁੰਦਾ ਸੀ ਉਹਦੀ ਬਿਲਡਿੰਗ ਚ ਵੀ ਕੁਝ ਕਲਾ ਕਰ ਰਹੀ ਫਿਰ ਬੱਸ ਸਟੈਂਡ ਦੇ ਸਾਹਮਣੇ ਆਏ ਪਹਿਲਾਂ ਉੱਥੇ ਹੀ ਹੁੰਦੇ ਸੀ ਭਾਰਤ ਨਗਰ ਤੇ ਬੱਸ ਸਟੈਂਡ ਦੇ ਵਿਚਾਲੇ ਜਨਕਿ ਲੁਧਿਆਣੇ ਦੀ ਦੇਣ ਹੈਗੀ ਆ ਵੀ ਕਲਾਕਾਰ ਜਿੰਨੇ ਹੁਣ ਤੱਕ ਹੈਗੇ ਨੇ ਵੀ ਲੁਧਿਆਣੇ ਦੇ ਵਿੱਚੋਂ ਹੋ ਕੇ ਗਏ ਆ ਦੁਨੀਆ ਚ ਜਿਹੜੀ ਪੰਜਾਬੀ ਲੋਕ ਗਾਇਕੀ ਫੈਲੀ ਆ ਉਹ ਲੁਧਿਆਣੇ ਦੀ ਹੀ ਦੇਣਾ ਹੈ ਲੁਧਿਆਣੇ ਤੋਂ ਹੀ ਕਲਾਕਾਰ ਬਣ ਕੇ ਗਏ ਆ ਬਾ ਸਭ ਰੇਡੀਓ ਵਗੈਰਾ ਤੇ ਤਾਂ ਚਲੋ ਗਾਉਂਦੇ ਸੀ ਕੁਝ ਲੋਕ ਜਲੰਧਰ ਵਗੈਰਾ ਦੇ ਐਡਾ ਐਡਾ ਫੇਮਸ ਨਹੀਂ ਸੀਗੇ ਵੀ ਦੁਨੀਆ ਭਰ ਚ ਜਾਣਾ ਕੰਮ ਕਰਨਾ ਖੜੇ ਲਾਉਣੇ ਉਹ ਸਾਰਾ ਲੁਧਿਆਣਾ ਹੀ ਸੀ ਲੁਧਿਆਣੇ ਤੋਂ ਬਾਅਦ ਹੀ ਚੱਲਿਆ ਅੱਛਾ ਇਹ ਵੀ ਗੱਲ ਸੁਣਨ ਨੂੰ ਆਉਂਦੀ ਹੈ ਕਿ ਜਦੋਂ ਵੀ ਜਦੋਂ ਰਿਕਾਰਡਿੰਗ ਚੱਲੀ ਚੱਲਦੀ ਸੀਗੀ ਤਾਂ ਸਾਰੇ ਸਾਜ਼ ਵਗੈਰਾ ਪ੍ਰੋਪਰ ਰੈਡੀ ਕਰਕੇ ਸ਼ੁਰੂਆਤ ਕੀਤੀ ਜਾਂਦੀ ਜੇ ਮਾੜਾ ਵੀ ਕੋਈ ਗਲਤ ਹੋ ਜਾਂਦੀ ਦੁਬਾਰਾ ਸਾਰਾ ਗਾਉਣਾ ਪੈਂਦਾ ਸੀ ਸਾਰਾ ਲਾਈਵ 2 ਟਰੈਕਸ ਦਾ ਰਿਕਾਰਡਿੰਗ ਹੁੰਦੀ ਸੀ ਦੋ ਹੀ ਟਰੈਕ ਹੁੰਦੇ ਸੀ ਮਤਲਬ ਐਚ ਐਮ ਬੀ ਸਭ ਤੋਂ ਸਿਰਮੌਰ ਸਾਡੀ ਕੰਪਨੀ ਰਹੀ ਹੈ ਤੁਸੀਂ ਤਵਿਆਂ ਵਾਲੇ ਜਿਹਨੂੰ ਹਜ ਮਾਸਟਰਵਾਇਸ ਤੇ ਉਹਦੇ ਤੇ ਸਿਰਫ 2 ਟਰੈਕ ਵੀ ਇੱਕ ਟਰੈਕ ਤੇ ਸਾਰੇ ਸਾਜ਼ੀਆਂ ਨੇ ਵਜਾਉਣਾ ਹੈ ਇੱਕ ਟਰੈਕ ਚ ਸਿੰਗਰ ਨੇ ਗਾਉਣਾ ਹੈ ਓਨਲੀ 2 ਟਰੈਕ ਹੁਣ ਤਾਂ ਸੈਂਕੜੇ ਟ੍ਰੈਕ ਨੇ ਹੁਣ ਤਾਂ ਤੁਸੀਂ ਇੰਨੀ ਕਿਹ ਚੀਜ਼ ਵੀ ਕੱਢ ਕੇ ਪਜਾ ਦਿਓ ਉਹਨੂੰ ਐਡਿਟ ਕਰ ਲਾਂਗੇ ਠੀਕ ਹੈ ਜੀ ਉਦੋਂ ਇਹ ਕਿੱਥੇ ਰਵਾਂ ਸੀਗਾ ਸਿੱਧਾ ਹੀ ਲੈ ਵੀ ਚੱਲਦਾ ਸੀ ਸਾਰਾ ਕੰਮ ਐਸੀ ਗੱਲ ਕਹੀ ਉਹ ਗੀਤ ਅਮਰ ਸੀਗੇ ਅੱਜ ਤੱਕ ਤਾਂ ਉਹ ਕੰਨਾਂ 'ਚ ਰਸ ਘੋਲਦੇ ਐ ਉਹ ਉਹਨਾਂ ਨਾਲ ਮਤਲਬ ਸਮਝੌਤਾ ਨਹੀਂ ਹੋ ਸਕਦਾ ਛੋਟੀ ਜੀ ਵੀ ਗਲਤੀ ਇੱਕ ਤੋਂ ਵੀ ਗਲਤੀ ਹੋ ਗਈ ਫਿਰ ਸਾਰੇ ਜਣੇ ਸੁਵੀਦੈ ਨਗਰ ਚ ਦੇ ਦੁਆਰਾ ਲੰਘੋ ਫਿਰ ਇੱਕ ਮੈਂ ਕਹਿੰਦਾ ਕਿੰਨੇ ਕਿੰਨੇ ਘੰਟੇ ਕਿੰਨੇ ਕਿੰਨੇ ਦਿਨ ਲੰਗੇ ਹੁੰਦੇ ਹੋਣੇ ਮੈਂ ਕਹਾਂ ਜੀ ਉਹ ਸਾਡੇ ਭਰਾਤਾ ਜੀ ਕਰਤਾਰ ਰਾਮਲੇ ਦਾ ਗਈ ਸੀ ਬਾਪੂ ਦਾ ਖੁੰਡਾ ਤੁਸੀਂ ਮੰਨਦੇ ਹੋ ਕਿ ਚਾਰ ਦਿਨ ਰਿਕਾਰਡ ਨਹੀਂ ਕਰਾ ਸਕਿਆ ਚਾਰ ਤਿੰਨ ਆੜਿਆ ਰਿਹਾ ਇੱਕ ਗੀਤ ਬਾਰ ਬਾਰ ਗਲਤੀ ਹੁੰਦੀ ਸੀ ਹਾਂ ਉਹ ਸੀਗਾ ਇੱਕ ਈਆਂ ਸੁਭਿਦੇ ਨੱਕੇ ਜਦੀ ਲੰਘਣਾ ਪੈਂਦਾ ਸੀ ਪੂਰੀ ਤਿਆਰੀ ਹੁੰਦੀ ਸੀ ਫੁੱਲ ਵੀ ਉੱਕ ਗਿਆ ਤਾਂ ਗਿਆ ਵੀ ਸਾਰਿਆਂ ਨੇ ਦਿਲ ਚ ਤਾਂ ਗਾਣਾ ਕੱਢਣੀ ਹੈ ਉੱਥੋਂ ਤਾਂ ਭਾਵੇਂ ਕੋਈ ਨਾ ਕਵੇ ਮਨਨ ਹਰ ਬੰਦਾ ਬਸ ਸਿਰੇ ਹੀ ਆਉਂਦਾ ਸੀ ਤਰਦਾ ਹੀ ਆਉਂਦਾ ਸੀ ਜਿਹੜਾ ਆਉਂਦਾ ਸੀ ਚਾਹੇ ਸਾਜੀਆ ਚਾਹੇ ਗਾਇਕ ਇਹ ਇਹਹੀ ਕਾਰਨ ਸੀਗਾ ਵੀ ਪਹਿਲਾਂ ਵਾਲੀ ਗਾਇਕੀ ਜਿਹੜੀ ਸੀਗੀ ਉਹ ਕਹਿੰਦੀ ਜ਼ੋਰ ਦੀ ਗਾਇਕੀ ਸੀ ਅੱਜ ਕੱਲ ਜ਼ੋਰ ਦੀ ਗਾਇਕੀ ਨਹੀਂ ਹੈਗੀ ਇਸੇ ਕਰਕੇ ਉਹ ਤਾਂ ਉਹ ਗੱਲ ਨਾ ਵੀ ਡਬੰਗ ਆ ਗਈ ਸਾਰੀ ਇੰਨਾ ਉਹ ਰਵਰਪ ਦੇਣ ਲੱਗੇ ਵਾਇਸ ਨੂੰ ਵੀ ਕੁਝ ਵੀ ਐ ਹੁਣ ਤਾਂ ਬੇਤਾਲਿਆਂ ਨੂੰ ਤਾਲਚ ਕਰ ਦਿੰਦੇ ਆ ਇਹ ਹੂੰ ਬੇਸ ਸੁਰਿਆਂ ਨੂੰ ਟਿਊਨ ਕਰ ਦਿੰਦੇ ਹੈ ਹਨਾ ਟਿਊਨਰ ਲਾ ਕੇ ਤੇ ਉਦੋਂ ਇਹ ਕਿਹੜਾ ਜੁਗ ਸੀਗਾ ਉਦੋਂ ਤਾਂ ਬਸ ਆਵਾਜ਼ਾਂ ਹੀ ਸੀਗੀਆਂ ਅਸੀਂ ਤਾਂ ਅੱਜ ਵੀ ਖੈਰ ਤੁਸੀਂ ਹੈਰਾਨ ਹੋ ਜਾਓਗੇ ਵੀ ਸਾਨੂੰ ਟੇਸਟ ਨਹੀਂ ਆਉਂਦਾ ਹੂੰ ਇਸ ਦੌਰ ਚ ਮੇਰਾ ਹੁਣ ਪੰਜਵਾਂ ਖਾੜਾ ਆ ਰਿਹਾ ਹੈ ਪਹਿਲਾਂ ਚਾਰ ਖਾੜੇ ਉਹ ਤਾਂ ਸੈਂਕੜੇ ਕਿਸ ਤਰ੍ਹਾਂ ਚਾਰ ਖਾੜੇ ਕੀਤੇ ਸੀ ਹੁਣ ਪੰਜਵਾਂ ਘੜਾ ਤਿਆਰ ਪਿਆ ਤੁਸੀਂ ਮੰਨਦੇ ਹੋ ਮੈਂ ਹੁਣ ਵੀ ਲਾਈਵ ਕੀਤਾ ਉਹੀ ਟੂ ਟ੍ਰੈਕ ਤੇ ਉਹਦੇ ਦੀ ਇੱਕ ਚੀਜ਼ ਸਾਜੀ ਵਜਣਗੇ ਤੇ ਇੱਕ ਮੈਂ ਗਾਉਂਗਾ ਪੰਜਵਾਂ ਘੜਾ ਅੱਜ ਵੀ ਹੋਵੇਗਾ ਅੱਜ ਵੀ ਆ ਰਹੇ ਹੈ ਮੇਰੀ ਨਵੀਂ ਕੈਸਟ ਦੀ ਗੱਲ ਕਰ ਰਹੇ ਆ ਪੰਜਵੇਂ ਘੜੇ ਦੀ ਅੱਜ ਵੀ ਲਾਈਵ ਗਾਇਆ ਅਸੀਂ ਤਾਂ ਅੜਬ ਲੋਕ ਹੈ ਮਤਲਬ ਅੜਗੇ ਤੜਗੇ ਹੈ ਹਾਂ ਨਹੀਂ ਚਾਹੀਦਾ ਵੀ ਹੈ ਯਾਰ ਗਾਇਕੀ ਹੁੰਦੀ ਹੀ ਹੈ ਗਾਇਕੀ ਹੁੰਦੀ ਹੀ ਹੈ ਹੁਣ ਤਾਂ ਸਤੇਤੇ ਜਾਵਾਂਗੇ ਤੇ ਕਾਪੀਆਂ ਲੈ ਕੇ ਵਹਿ ਜਾਂਦੇ ਗਾਉਣਾ ਚਾਰ ਗੀਤ ਨੇ ਤੇ ਉਹ ਕਾਪੀ ਠੀਕ ਹੈ ਨਾ ਸਾਡੇ ਵੇਲੇ ਦੇ ਉਹ ਤਾਂ ਕਲਾਕਾਰ ਕਾਪੀਆਂ ਵਗੈਰਾ ਨਹੀਂ ਸੀ ਰੱਖਦੇ ਕਿਉਂਕਿ ਪ੍ਰੋਪਰ ਸਾਡੇ ਗੀਤ ਯਾਦ ਹੁੰਦੇ ਸੀ ਯਾਦ ਕਰਕੇ ਜਾਣਾ ਪੈਂਦਾ ਸੀ ਗਾਉਣਾ ਪੈਂਦਾ ਸੀ ਰਿਕਾਰਡਿੰਗ ਹੁੰਦੀ ਸੀ ਇਹ ਬੜਾ ਵੱਡਾ ਅਸਰ ਸੀ ਅੱਜ ਵਾਲੇ ਤਾਂ ਪਤਾ ਹੀ ਨਹੀਂ ਕਿ ਮਿਊਜ਼ਿਕ ਕੀਨੇ ਕਰਤਾ ਕਿਹੜੇ ਸਟੂਡੀਓ ਜੀ ਕੀਤਾ ਕੌਣ ਸਾਜ਼ੀ ਵਜਾ ਗਿਆ ਕੌਣ ਨਹੀਂ ਜਾ ਕੇ ਡੱਬ ਕਰ ਆਉਣਾ ਭਾਵੇਂ 40 ਵਾਰੀ ਡੱਬ ਕਰ ਲੋ ਭਾਵੇਂ 400 ਵਾਰੀ ਕਰ ਲੋ ਇਹ ਸਹੂਲਤ ਹੋ ਗਈ ਨਾ ਹੁਣ ਸਾਡੇ ਵੇਲੇ ਇਦਾਂ ਨਹੀਂ ਸੀਗਾ ਅੱਛਾ ਇਹ ਇਹ ਵੀ ਸੀਗਾ ਵੀ ਭੁੱਲ ਵੀ ਜਾਂਦੇ ਆਂ ਕੀ ਵਾਰ ਸਟੇਜ ਤੇ ਐਵੇਂ ਭੁੱਲੇ ਹੋ ਕਦੇ ਨਹੀਂ ਨਹੀਂ ਭੁੱਲਦਾ ਭੁੱਲਦਾ ਤਾਂ ਨਹੀਂ ਬੰਦਾ ਉਹ ਤਾਂ ਕਿਤੇ ਹੀ ਹੁੰਦਾ ਕੋਈ ਅਚਾਨਕ ਵੈਸੇ ਤਾਂ ਭੁੱਲਣ ਵਾਲੇ ਤਾਂ ਕੋਈ ਗੱਲ ਨਹੀਂ ਹੁੰਦੀ ਕਲਾਕਾਰ ਨੂੰ ਇਬਾਦਤ ਹੈ ਯਾਰ ਕੰਮ ਹੈ ਜਿਵੇਂ ਤੁਸੀਂ ਕੈਮਰਾ ਚਲਾਉਨੇ ਤੁਹਾਨੂੰ ਲੱਗਦਾ ਵੀ ਤੁਹਾਡਾ ਕੈਮਰਾ ਬਿਨਾਂ ਦੱਸੇ ਬੰਦ ਹੋ ਜਾਊਗਾ ਨਹੀਂ ਨਾ ਹੁੰਦਾ ਕਲਾਕਾਰ ਨੂੰ ਪ੍ਰੋਪਰ ਪਤਾ ਹੁੰਦਾ ਆਪਣੇ ਕੰਮ ਦਾ ਕੋਈ ਅਸੀ ਗੱਲ ਨਹੀਂ ਭੁੱਲਣ ਭੱਲਣ ਵਾਲੀ ਕੋਈ ਗੱਲ ਨਹੀਂ ਹੁੰਦੀ ਦੂਜੇ ਬੰਦੇ ਨੂੰ ਲੱਗਦਾ ਵੀ ਜੇ ਇਹ ਭੁੱਲ ਗਿਆ ਵੀਰੇ ਹੁੰਦਾ ਕੁਛ ਨਹੀਂ ਹੁੰਦਾ ਕਦੇ ਵੀ ਨਹੀਂ ਅੱਛਾ ਦਿਲਜੀਤ ਦਸਾਂਝ ਦੀ ਗੱਲ ਕਰਦੇ ਆਪਾਂ ਜਿਵੇਂ ਤੁਸੀਂ ਕਹਿੰਦੇ ਹੋ ਲਾਈਵ ਚਲਾਉਨੇ ਤੁਸੀਂ ਆਪਣਾ ਨਾ ਸਾਰਾ ਕਰਦੇ ਵੀ ਰਿਕਾਰਡ ਦਿਲਜੀਤ ਦਸਾਂਝ ਨੇ ਕਾਨਸਰਟ ਕੀਤੇ ਪਿਛਲੇ ਸਾਲ ਵੀ ਚੱਲੇ ਆ ਸਾਰੇ ਨਾ ਪੂਰੇ ਟੂਰ ਕੱਢਿਆ ਉਹਨੇ ਪੂਰੇ ਇੰਡੀਆ ਦਾ ਹਾਂ ਉਹਨਾਂ ਬਾਰੇ ਕੀ ਸੋਚਦੇ ਹੋ ਵੀ ਅੱਜ ਹੁਣ ਉਹਨਾਂ ਦੀ ਸਰਦਾਰ ਜੀ 3 ਵੀ ਬੈਨ ਕਰ ਦਿੱਤੀ ਗਈ ਹੈ ਵਧੀਆ ਦੇ ਵਿੱਚ ਹਲਕੀ ਪੂਰੀ ਵਰਲਡ ਚੱਲਦੀ ਪਈ ਹੈ ਹਲੇ ਫਿਲਹਾਲ ਵਧੀਆ ਕਲੈਕਸ਼ਨ ਹੋਈ ਉਸ ਦੀ ਕੀ ਸੋਚਦੇ ਹੋ ਉਸ ਦੇ ਬਾਰੇ ਸੋਚਣ ਅਗੇ ਦੇਖੋ ਜਿਹੜਾ ਫਿਲਮਾਂ ਵਗੈਰਾ ਤੇ ਬੈਨ ਲੱਗਣਾ ਮਾੜੀ ਗੱਲ ਹੈ ਮਾੜੀ ਹੋਰ ਗਲਤ ਗੱਲ ਹੈ ਜਿਨ੍ਹਾਂ ਲੋਕਾਂ ਦੀ ਸੋਚ ਆਏ ਕੋਈ ਬਹੁਤ ਹੀ ਵਧੀਆ ਨਹੀਂ ਇੱਕ ਦੇਖੋ ਇਹ ਇੱਕ ਕਲਚਰ ਹੈ ਹੈਨਾ ਉਹਦੇ ਚ ਕੌਣ ਕੰਮ ਕਰਦਾ ਕੌਣ ਨਹੀਂ ਕਰਦਾ ਲੋਕਾਂ ਨੇ ਕੀ ਲੈਣਾ ਜੀ ਇਸ ਗੱਲ ਤੋਂ ਇਹ ਜਿਹੜੇ ਚਾਰ ਢਾਈ ਟੂਟਰ ਨੇ ਰੌਲਾ ਪਾਉਣ ਵਾਲੇ ਇਹ ਇਹਨਾਂ ਨੂੰ ਕੀ ਲੱਭ ਜੂਗਾ ਉਸ ਗੱਲ 'ਚ ਹੂੰ ਫਿਲਮ ਤਾਂ ਹੋ ਰੁਕਣੀ ਨਹੀਂ ਅੱਜ ਨਹੀਂ ਤਾਂ ਕੱਲ ਪਵੰਦੀ ਹਟ ਜੂਗੀ ਹੂੰ ਕਈ ਸਦੀਆਂ ਬਾਅਦ ਤੇ ਤਾਂ ਇਹ ਨਹੀਂ ਵੀ ਉਹ ਉਹਦੇ ਤੇ ਠੱਪਾ ਹੀ ਲਾਤਾ ਅੱਜ ਵੀ ਉਹਦੀਆਂ ਕਾਪੀਆਂ ਛਾੜਤੀਆਂ ਵੀ ਇੰਡੀਆ 'ਚ ਚੱਲੂਗੀ ਨਹੀਂ ਨਾਲੇ ਇਹ ਕਿਹੜਾ ਦੋਸ਼ ਆ ਵੀ ਪਾਕਿਸਤਾਨ ਦੇ ਕਲਾਕਾਰ ਉਹਦੇ ਵਿੱਚ ਕੰਮ ਕਰ ਰਹੇ ਨੇ ਕੀ ਪਹਿਲਾਂ ਪਾਕਿਸਤਾਨ ਦੇ ਕਲਾਕਾਰਾਂ ਨੇ ਇੰਡੀਆ ਦੀ ਮੂਵੀ ਵਿੱਚ ਕੰਮ ਨਹੀਂ ਕੀਤਾ ਕਿੰਨੇ ਉਹ ਇਹ ਕਹਿੰਦੇ ਨੇ ਕਹਿੰਦੇ ਆਪਰੇਸ਼ਨ ਸੰਦੂਰ ਜਦੋਂ ਹੋਇਆ ਉਸ ਤੋਂ ਬਾਅਦ ਕਲਾਕਾਰ ਜਿਹੜੇ ਐ ਕੁਝ ਐਡ-ਆਨ ਕੀਤੇ ਕਿਉਂ ਹਾਲਾਂਕਿ ਦਿਲਜੀਤ ਸਾਹਿਬ ਦਾ ਜੇ ਬਾਕੀ ਦਾ ਇਹ ਕਹਿਣਾ ਕਿ ਉਹ ਆ ਆਪਰੇਸ਼ਨ ਸੰਦੂਰ ਤੋਂ ਪਹਿਲਾਂ ਜਾਂ ਪਲਵਾਮਾ ਟੈਕ ਤੋਂ ਪਹਿਲਾਂ ਪਹਿਲਗਾਮ ਅਟੈਕ ਤੋਂ ਪਹਿਲਾਂ ਵੀ ਹੋ ਚੁੱਕੀ ਸੀ ਸ਼ੂਟਿੰਗ ਇਹ ਦੇਖੋ ਇਹ ਪਲਵਾਮਾ ਅਟੈਕ ਲਾ ਲਓ ਆਪਰੇਸ਼ਨ ਸੰਦੂਰ ਲਾ ਲਓ ਇਹ ਅੱਜ ਦੀਆਂ ਗੱਲਾਂ ਸਾਡੇ ਸਮੇਂ 'ਚ ਵਰਤ ਰਹੀਆਂ ਤਾਂ ਇਸ ਇਹਨਾਂ ਲੋਕਾਂ ਨੂੰ ਲੱਗਦਾ ਇਹ ਤਾਂ ਜਦ ਪਹਿਲਾਂ ਤੋਂ ਪਿਆ ਹੈ ਘੱਤਰ 'ਚ ਜੰਗ ਨਹੀਂ ਲੱਗੀ ਠੱਡ 'ਚ ਜੰਗ ਨਹੀਂ ਲੱਗੀ ਹੂੰ ਅਸੀਂ ਜੰਗਾ ਦੇ ਮੁਕਾਬਲੇ ਕਿਤੇ ਜੰਗਾ ਚ ਦੀ ਲੰਘ ਕੇ ਆਏ ਆ ਫਿਰ ਸਾਡਾ ਕਲਚਰ ਬੰਦ ਹੋ ਗਿਆ ਉਸ ਤੋਂ ਬਾਅਦ ਪਾਕਿਸਤਾਨੀ ਗਾਇਕਾਂ ਨੇ ਸਾਡੀਆਂ ਮੂਵੀਆਂ ਚ ਗਾਇਆ ਨਹੀਂ ਜਾਂ ਉੱਥੋਂ ਦੇ ਐਕਟਰਾਂ ਨੇ ਮੈਂ ਕੰਮ ਨਹੀਂ ਕੀਤਾ ਜਾ ਕੇ ਸਾਡੇ ਕਲਾਕਾਰ ਜਾ ਕੇ ਉਧਰ ਮੂਵੀਆਂ ਨਹੀਂ ਬਣਾ ਕੇ ਲੈ ਸਲਮਾਨ ਖਾਨ ਵਰਗੇ ਇਦਾਂ ਨਹੀਂ ਹੁੰਦਾ ਯਾਰ ਕਲਾ ਦੇਖੋ ਕਲਾ ਹਵਾ ਤੇ ਪੰਛੀ ਇਨਾਂ ਦੇ ਕੋਈ ਮੁਲਕ ਨਹੀਂ ਹੁੰਦੇ ਇਨਾਂ ਦੀਆਂ ਹੱਦਾਂ ਸਰਦਾਂ ਨਹੀਂ ਹੁੰਦੀਆਂ ਇਹਨਾਂ ਨੂੰ ਬੰਨਿਆ ਨਹੀਂ ਜਾ ਸਕਦਾ ਇਹ ਬੰਨਣੇ ਨਹੀਂ ਚਾਹੀਦੇ ਐਸੇ ਜੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਘਟੀਆਂ ਗੱਲਾਂ ਨੇ ਕਲਾ ਕਲਾਕਾਰ ਤਾਂ ਸਾਰੀ ਦੁਨੀਆ ਦਾ ਕਲਾਕਾਰ ਹੁੰਦਾ ਹੈ ਠੀਕ ਹੈ ਨਾ ਜੀ ਤੇ ਹੁਣ ਹਵਾ ਚੱਲ ਰਹੀ ਹੈ ਇਹਨੂੰ ਰੋਕ ਦਾਂਗੇ ਕੋਈ ਸਰਕਾਰ ਦੀ ਕਿਸੇ ਦੀ ਪਾਵਰ ਹੈ ਇਹ ਤਾਂ ਬਾਰਡਰ ਲਾ ਦੇਵੇ ਪੰਛੀਆਂ ਨੂੰ ਵਿਜੀਲ ਬਣਾ ਪੈਂਦੇ ਐਦਾਂ ਨਹੀਂ ਹੁੰਦਾ ਇਹ ਸਿਰਫ ਮੈਂ ਕਹਿੰਦਾ ਬੇਹੁਦਾਂ ਤੇ ਘਟੀਆ ਗੱਲ ਹੈ ਇਹ ਐਸ ਜਿਹੇ ਗੱਲਾਂ ਕਦੇ ਵੀ ਨਹੀਂ ਹੋਣੀਆਂ ਚਾਹੀਦੀ ਕਲਾਕਾਰਾਂ ਤੇ ਪਾਬੰਦੀ ਦਾ ਕੋਈ ਮਤਲਬ ਨਹੀਂ ਕਲਾਕਾਰ ਦੀ ਕਿਰਤ ਤੇ ਪਾਬੰਦੀ ਦਾ ਵੀ ਕੋਈ ਮਕਸਦ ਮੈਂ ਤਾਂ ਗੁਰਦੀਪ ਸਮਝਦਾ ਨਹੀਂ ਕਿ ਇਹ ਕੋਈ ਗੱਲ ਦਜੀਤ ਇੱਕ ਵਧੀਆ ਐਕਟਰ ਹੈ ਇੱਕ ਵਧੀਆ ਕਲਾਕਾਰ ਹੈ ਠੀਕ ਹੈ ਨਾ ਇਸ ਵੇਲੇ ਮਤਲਬ ਪੰਜਾਬੀ ਪੰਜਾਬੀ ਅੱਦਾਂ ਲੋਗੋ ਬਣਿਆ ਹੈ ਇਸ ਵੇਲੇ ਉਸ ਸੰਸਾਰ 'ਚ ਉਹ ਕਹਿੰਦੇ ਪੰਜਾਬੀ ਆ ਗਏ ਹਮੇਸ਼ਾ ਕਹਿੰਦੇ ਜਾਂਦਾ ਹੂੰ ਕਿੱਡੀ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਹੈ ਤੇ ਇਹੋ ਜਿਹੇ ਲੋਕਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਮੈਂ ਤਾਂ ਕਹਿੰਦਾ ਤੁਹਾਨੂੰ ਵੀ ਪਿਆਰ ਮੈਂ ਕਹਿੰਦਾ ਦਲਜੀਤ ਦਾ ਬਹੁਤ ਬੱਚੇ ਸਾਡੇ ਅਜ਼ੀਜ਼ ਹੈ ਮੈਂ ਮੇਰੇ ਬੱਚੇ ਤੇ ਦਲਜੀਤ ਕਲਾਸਮੇਟ ਨੇ ਹਮ ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਰਦਾ ਹਾਂ ਜਦੋਂ ਮੈਂ ਪਾਰਟਿਸਿਪੇਟ ਵਗੈਰਾ ਸਕੂਲ ਵਗੈਰਾ ਚ ਕਰਦੇ ਸੀ ਤਾਂ ਮੇਰੇ ਚਾਦਰੇ ਗੁੱਟ ਤੇ ਪਾਉਂਦਾ ਰਿਹਾ ਹਾਂ ਹਾਂਜੀ ਹਾਂਜੀ ਲੈ ਕੇ ਜਾਂਦੇ ਮੇਰੇ ਕੋਲ ਹੁਣ ਵੀ ਫੋਟੋ ਪਈਆਂ ਨੇ ਸਾਡੇ ਬੱਚੇ ਆ ਯਾਰ ਆਪਣੇ ਪਰਿਵਾਰ ਨੇ ਉਦਾਂ ਵੀ ਮੇਰਾ ਗਵਾਂਢੀ ਰਹਿਆ ਅਰਬਨ ਸਟੇਟ ਫੇਸ 2 ਚ ਹਮ ਉਦਾਂ ਵੀ ਅਸੀਂ ਗਵਾਂਢੀ ਰਹੇ ਹਾਂ ਕੀ ਗੱਲਾਂ ਬਾਤਾਂ ਹੁੰਦੀਆਂ ਸੀ ਉਸ ਵੇਲੇ ਜਦੋਂ ਆਉਂਦੇ ਸੀਗੇ ਜਦੋਂ ਗੱਲਬਾਤ ਕਰਨੀ ਸੀ ਬੱਚੇ ਸੀ ਉੱਤਿਆਂ ਨਾਲ ਕਿ ਸਿੰਗਿੰਗ ਨੂੰ ਲੈ ਕੇ ਗੱਲ ਹੁੰਦੀ ਸੀ ਕਿ ਉਸ ਤਰ੍ਹਾਂ ਕਿਵੇਂ ਸਿੰਗਿੰਗ ਨੂੰ ਲੈ ਕੇ ਗੱਲ ਕਰਦੇ ਹੁੰਦੀ ਸੀਗੀ ਕਲਾਕਾਰੀ ਨੂੰ ਲੈ ਕੇ ਨਹੀਂ ਨਹੀਂ ਉਦੋਂ ਤਾਂ ਐਡਾ ਨਹੀਂ ਸੀ ਉਦੋਂ ਤਾਂ ਪੜਦਾ ਹੀ ਸੀ ਮੈਂ ਦੱਸਦਾ ਸਿੰਗਿੰਗ ਤਾਂ ਫਿਰ ਬਾਅਦ ਚ ਸਾਡੇ ਰਜਿੰਦਰ ਭਾਜੀ ਉਹਨਾਂ ਨੇ ਪੈਂਟੋਨ ਨਾਲੇ ਨੇ ਬਾਅਦ ਚ ਆਉਂਦਾ ਇਸ ਲਾਈਨ 'ਚ ਤਾਂ ਉਹ ਹਮ ਪੈਸ਼ਨ ਬਾਅਦ ਚ ਉਹ ਬਣਿਆ ਉਸ ਜੀ ਦਾ ਹਾਂਜੀ ਹਾਂਜੀ ਬਾਅਦ ਚ ਉਹ ਰਜਿੰਦਰ ਭਾਈ ਜੀ ਉਹਨਾਂ ਦਾ ਬਹੁਤ ਵੱਡਾ ਹੱਥ ਹੈ ਕਾਫੀ ਜਿਵੇਂ ਬਲਬੀਰ ਸਿੰਘ ਬੋਪਰਾਈ ਦਲਜੀਤ ਸਾਂਸੀ ਇਹ ਸਾਰੇ ਉਸ ਕੈਟਾਗਰੀ ਚੋਂ ਨਿਕਲੇ ਹੋਣੇ ਧੁਰਕੋਟੀ ਸਾਹਿਬ ਇਹਨਾਂ ਦੀ ਤਿਆਰੀ ਕਰਾਉਂਦੇ ਹੁੰਦੇ ਸੀ ਦੁਗਰੀ ਹੁੰਦੇ ਸੀ ਹੂੰ ਤੇ ਦਲਜੀਤ ਧੁਰਕੋਟੀ ਉਹ ਰਾਈਟਰ ਵੀ ਸੀਗੇ ਤੇ ਇਹ ਇਹਨਾਂ ਨੂੰ ਸਿਖਾਉਂਦੇ ਹੁੰਦੇ ਸੀ ਰਜਿੰਦਰ ਭਾਜੀ ਨੇ हायर ਕੀਤੇ ਹੋਏ ਸੀ ਉਹ ਹੂੰ ਇਹ ਤਾਂ ਬਾਦੀਆਂ ਗੱਲਾਂ ਨੇ ਬਾਅਦ ਚ ਕਲਾਕਾਰ ਬਣਦੇ ਹੁਣ ਤਾਂ ਕਲਾਕਾਰੀ ਵੀ ਦੇਖੋ ਤੁਸੀਂ ਮਤਲਬ 뮤직 ਲੈਵ ਤਾਂ ਹੁਣ ਗਾਇ ਨਹੀਂ ਰਹੇ ਕਲਾਕਾਰ ਅੱਜ ਦੇ ਸੀਡੀਆਂ ਤੇ ਮਿਊਜ਼ਿਕ ਕਿਵੇਂ ਚੱਲਦਾ ਉਹ ਸਾਡੇ ਵਾਲਾ ਮੈਂ ਤਾਂ ਹੁਣ ਕੱਲ ਵੀ ਪ੍ਰੋਗਰਾਮ ਲਾ ਕੇ ਆਂ ਨੈੱਟ ਤੇ ਪਿਆ ਦੇਖ ਲਓ ਤੁਸੀਂ ਇਹ ਲਾ ਕੇ ਆਂ ਅਗਲੇ ਹਾਂ ਕੱਲ ਇੱਥੇ ਲੈ ਕੇ ਬਾਹਰ ਲਾ ਕੇ ਆਏ ਨਹੀਂ ਇੱਥੇ ਸਕੇ ਧਰਮਕੋਟ ਦੇ ਕੋਲ ਕਮਾਲ ਕੇ ਹਮ ਕਮਾਲ ਕੇ ਪਿੰਡ ਆ ਪਹਿਲਾਂ ਵੀ ਮੈਂ ਉੱਥੇ ਕੀਤਾ ਪ੍ਰੋਗਰਾਮ ਤੇ ਦੇਖ ਲਓ ਨੈੱਟ ਤੇ ਪਿਆ ਹੈ ਕਿਵੇਂ ਲੈਵ ਚੱਲਦਾ ਹੈ ਕਿਵੇਂ ਕਿਵੇਂ ਪਬਲਿਕ ਇੰਜੋਏ ਕਰਦੀ ਹੈ ਹਮ ਬਾਰਲੀ ਮੁਲਕਾਂ ਚ ਵੀ ਜਾ ਕੇ ਆਏ ਤੁਸੀਂ ਕੈਨੇਡਾ ਵਗੈਰਾ ਗਿਆ ਮੈਂ ਬਸ 5-7 ਵਾਰੀ ਇਕੱਲੇ ਕੈਨੇਡਾ ਗਏ ਆ ਇਕੱਲੇ ਕੈਨੇਡਾ ਕੈਨੇਡਾ ਨਾਲ ਪਿਆਰ ਸੀਗਾ ਜਾਂ ਉੱਥੇ ਵੀ ਹਾਂ ਬੱਦ ਪਿਆਰ ਮੈਂ ਐਕਚੁਅਲੀ ਮੈਂ ਜਾਂਦਾ ਹੀ ਨਹੀਂ ਸੀਗਾ ਮੈਂ 30 ਸਾਲ ਤੱਕ ਗਿਆ ਹੀ ਨਹੀਂ ਗਿਆ ਕਿ ਕਿਹਦਾ ਤੁਸੀਂ ਬਸ ਉਹ ਕੁਝ ਥੋੜਾ ਜਿਹਾ ਵੀ ਮੈਂ ਆਪਣੇ ਸਿਧਾਂਤਾਂ ਜਿਹੇ ਵਾਲਾ ਬੰਦਾ ਹਾਂ ਕੁਝ ਲੋਕ ਦੋਸ਼ ਲਾਉਂਦੇ ਸੀਗੇ ਸਾਡੇ ਕਲਾਕਾਰਾਂ ਤੇ ਵੀ ਕਬੂਤਰ ਢਾਉਂਦੇ ਆ ਕਹਿੰਦੇ ਬਾਵਾ ਮੈਂ ਵੀ ਸਮਗਲਿੰਗ ਕਰਦੇ ਬੰਦਿਆਂ ਦੀ ਬੰਦੇ ਬਾਹਰ ਛੱਡ ਕੇ ਆਉਂਦੇ ਹੂੰ ਤੇ ਮੈਂ ਇਸ ਦੋਸਤ ਤੋਂ ਵਜਨ ਰੱਖੇ 30 ਸਾਲ ਗਏ ਆ ਹੀ ਨਹੀਂ ਤੇ ਫਿਰ ਹੁਣ ਤਾਂ ਮੇਰੇ ਬੱਚੇ ਜਵਾਨ ਹੋ ਗਏ ਉਹ ਵੀ ਲਾਗੇ ਕਹਿਣ ਵੀ ਹੁਣ ਇੱਕ ਮੈਂ ਆਪਣੇ ਬੱਚਿਆਂ ਨੂੰ ਬਹੁਤ ਮੋਹ ਕਰਦਾ ਉਹਨਾਂ ਛੱਡ ਕੇ ਨਹੀਂ ਸੀ ਜਾ ਸਕਦਾ ਹੂੰ ਮੇਰੇ ਤੇ ਦਿਲਜੀਤ ਦਾ ਇਹ ਮਤਲਬ ਸਾਡਾ ਅੱਜ ਵੀ ਅਸੀਂ ਤੁਸੀਂ ਬਲੀਵ ਕਰਦੇ ਹੋ ਵੀ ਅੱਜ ਵੀ ਅਸੀਂ ਕੈਮਰੇ ਤੇ ਗੱਲ ਕਰਕੇ ਫੋਨ ਤੇ ਹੂੰ ਤਾਂ ਰੋਟੀ ਇਕੱਠੀ ਖਾਣੇ ਹੂੰ ਮਨ ਇੰਨਾ ਕ ਪ੍ਰੇਮ ਹੈ ਫੈਮਿਲੀ ਚ ਹੁਣ ਫਿਰ ਬੱਚੇ ਲੱਗੇ ਕਹਿਣ ਵੀ ਹੁਣ ਤਾਂ ਜਾਇਆ ਕਰੋ ਫਿਰ ਮੈਂ 12 ਚ ਪਹਿਲੀ ਵਾਰ ਗਿਆ ਉੱਥੇ ਅਮਨ ਮਾਨ ਹੈ ਮੁੰਡਾ ਸਾਡਾ